ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੀ ਸਿੱਠਣੀਆਂ, ਜੋ ਨਾਨਕਾ ਮੇਲ ਆਉਣ ਵੇਲੇ ਨਾਨਕਿਆਂ ਦਾਦਕਿਆਂ 'ਚ ਆਪਸ ਵਿੱਚ ਬੋਲੀਆਂ ਜਾਂਦੀਆਂ। ਤੇ ਆ ਜਾਓ ਫਿਰ ਤੁਸੀਂ ਸਾਡੇ ਨਾਲ, ਇਹ ਆਪਾਂ ਇਹ ਬੋਲੀਏ ਸਿੱਠਣੀਆਂ।
ਅੱਜ ਕਿੱਧਰ ਗਈਆਂ ਵੇ ਛਿੰਦਿਆ ਮਾਮੀਆਂ ਤੇਰੀਆਂ, ਅੱਜ ਕਿੱਧਰ ਗਈਆਂ ਵੇ ਛਿੰਦਿਆ ਮਾਮੀਆਂ ਤੇਰੀਆਂ। ਅਸੀਂ ਹਾਜ਼ਰ ਨਾਜ਼ਰ ਫੁੱਲਾਂ ਬਰਾਬਰ ਖੜ੍ਹੀਆਂ ਵੇ ਛਿੰਦਿਆ ਮਾਮੀਆਂ ਤੇਰੀਆਂ। ਅਸੀਂ ਹਾਜ਼ਰ ਨਾਜ਼ਰ ਫੁੱਲਾਂ ਬਰਾਬਰ ਖੜ੍ਹੀਆਂ ਵੇ ਛਿੰਦਿਆ ਮਾਮੀਆਂ ਤੇਰੀਆਂ। ਖਾਧੀਆਂ ਸੀ ਖਿੱਲਾਂ, ਜੰਮੀਆਂ ਸੀ ਇੱਲਾਂ, ਦੋ ਅੰਬਰ ਪਾਉਂਦੀਆਂ ਵੇ ਛਿੰਦਿਆ ਮਾਮੀਆਂ ਤੇਰੀਆਂ। ਦੋ ਅੰਬਰ ਪਾਉਂਦੀਆਂ ਵੇ ਛਿੰਦਿਆ ਮਾਮੀਆਂ ਤੇਰੀਆਂ। ਖਾਧੇ ਪਕੌੜੇ, ਜੰਮੇ ਸੀ ਜੌੜੇ, ਦੋ ਜੌੜੇ ਖਡਾਵਣ ਗਈਆਂ ਵੇ ਛਿੰਦਿਆ ਮਾਮੀਆਂ ਤੇਰੀਆਂ। ਦੋ ਜੌੜੇ ਖਡਾਵਣ ਗਈਆਂ ਵੇ ਛਿੰਦਿਆ ਮਾਮੀਆਂ ਤੇਰੀਆਂ। ਖਾਧੇ ਸੀ ਲੱਡੂ, ਜੰਮੇ ਸੀ ਡੱਡੂ, ਦੋ ਛੱਪੜਾਂ ਦੇ ਕੰਢੇ ਵੇ ਛਿੰਦਿਆ ਮਾਮੇ ਤੇਰੇ। ਦੋ ਛੱਪੜਾਂ ਦੇ ਕੰਢੇ ਵੇ ਛਿੰਦਿਆ ਮਾਮੇ ਤੇਰੇ। ਖਾਧੇ ਸੀ ਮਾਂਹ, ਜੰਮੇ ਸੀ ਕਾਂ, ਦੋ ਬਨੇਰੇ ਬਨੇਰੇ ਵੇ ਛਿੰਦਿਆ ਮਾਮੇ ਤੇਰੇ। ਦੋ ਬਨੇਰੇ ਬਨੇਰੇ ਵੇ ਛਿੰਦਿਆ ਮਾਮੇ ਤੇਰੇ। ਪੀਤੀ ਸੀ ਪਿੱਛ, ਜੰਮੇ ਸੀ ਰਿੱਛ, ਦੋ ਦੌਮਲ ਦੌਮਲ ਕਰਦੇ ਵੇ ਛਿੰਦਿਆ ਮਾਮੇ ਤੇਰੇ। ਦੋ ਦੌਮਲ ਦੌਮਲ ਕਰਦੇ ਵੇ ਛਿੰਦਿਆ ਮਾਮੇ ਤੇਰੇ। ਖਾਧੀਆਂ ਸੀ ਰੋਟੀਆਂ, ਜੰਮੀਆਂ ਸੀ ਝੋਟੀਆਂ, ਦੋ ਚੌਣੇ ਰਲਾਈਆਂ ਵੇ ਛਿੰਦਿਆ ਮਾਮੀਆਂ ਤੇਰੀਆਂ। ਦੋ ਚੌਣੇ ਰਲਾਈਆਂ ਵੇ ਛਿੰਦਿਆ ਮਾਮੀਆਂ ਤੇਰੀਆਂ।